ਲਿਫਟਿੰਗ बिकॉज ਇਹ ਪਿਛਲੇ 4 4 ਦਿਨਾਂ ਤੋਂ ਜੋ ਪੀਕ ਰਾਈਵਲ ਆ ਰਹੀ ਹੈ ਸੋ ਜਦੋਂ ਰਾਈਵਲ ਸਾਡੀ 1 ਲੱਖ ਤੋਂ ਵੀ ਆਈ ਹੈ ਸੀ ਵੀ ਆਈ ਹੈ ਹੁਣ 60 60 ਤੇ ਆਈ ਹੈ ਸੋ ਇੱਕ ਇੱਕ ਹਫਤਾ ਲਗਾਤਾਰ ਇਸ ਤਰ੍ਹਾਂ ਚੱਲੇਗੀ ਸੋ ਫਰਦਾਸਪੁਰ ਮੰਡੀ ਦੇ ਵਿੱਚ ਅਸੀਂ ਇਸੇ ਕਰਕੇ ਅੱਜ ਮੀਟਿੰਗ ਰੱਖੀ ਹੈ ਜਿੱਥੇ ਜਿੱਥੇ ਕੋਈ ਨਵੇਂ ਕੰਟਰੈਕਟਰ ਪਰਫਾਰਮ ਕਰ ਰਿਹਾ ਹੈ ਉੱਥੇ ਡੀਐਮ ਨੂੰ ਹਦਾਇਤਾਂ ਕਰ ਦਿੱਤੀਆਂ ਨੇ ਕਿ ਜਿਹੜਾ ਜੋ ਵੀ ਤੁਸੀਂ ਸਾਡੇ ਪੱਤਰ ਤੇ ਕਾਰਵਾਈ ਹੋਣ ਵਾਲੀ ਉਹ ਕਾਰਵਾਈ ਕਰਕੇ ਅਡੀਸ਼ਨਲ ਸੋਰਸਿੰਗ ਹੋਮ ਲਾਈਸ ਕਰਕੇ ਉਹ ਲਿਫਟਿੰਗ ਪ੍ਰੋਸੈਸ ਕਰਵਾਇਆ ਸੀ। ਅਸੀ ਜੀ ਇਹਨਾਂ ਸਾਰੇ ਡੀਐਮਸ ਨੂੰ ਇਨਸਟਰਕਸ਼ਨ ਦੇ ਦਿੱਤੀਆਂ ਨੇ ਕਿ ਜਿੰਨਾ ਵੀ ਪਰਚੇਸਡ ਸਟਾਕ ਹੈਗਾ ਇਸ ਨੂੰ ਪ੍ਰਾਇੋਰਟੀ ਤੇ ਲਿਫਟ ਕਰਨਾ ਹੈ ਐਂਡ ਇਨ ਕੇਸ ਕੋਈ ਵੀ ਟ੍ਰਾਂਸਪੋਰਟਰ ਕੋਈ ਵੀ ਜਿਸ ਨੇ ਇਹ ਕੰਮ ਲਿਆ ਉਹ ਨਹੀਂ ਪਰਫਾਰਮ ਕਰ ਰਿਹਾ ਜੋ ਕੰਟਰੈਕਟ ਦੇ ਵਿੱਚ ਕੰਡੀਸ਼ਨਸ ਨੇ ਉਸ ਅਨੁਸਾਰ ਅਗਲੀ ਕਾਰਵਾਈ ਕਰਕੇ ਆਲਟਰਨੇਟਿਵ ਐਕਸਪਲੋਰ ਕੀਤੇ ਜਾਣ ਸੋ ਦੈਟ ਜੇਲੀ ਬੈਕ ਮੈਕਸਿਮਮ ਲਿਫਟਿੰਗ ਹੈਗੀ ਹੈ ਉਹ ਵੱਡੀਆਂ-ਵੱਡੀਆਂ ਦੇ ਵਿੱਚ ਜਿਹੜਾ ਵੀ ਪਰਚੇਸ ਸਟਾਕ ਹੈ ਉਸ ਦੀ ਲਿਫਟਿੰਗ ਸਪੇਸ ਵੀ ਉਹਨਾਂ ਦੀ ਜਿਹੜੀ ਨਵੀਂ ਫਸਲ ਆ ਰਹੀ ਉਸ ਵਾਸਤੇ ਸਪੇਸ ਵੀ ਇਨਸ਼ੋਰ ਕਰਾਂਗੇ ਪਲੱਸ ਜਿਹੜੀ ਲਿਫਟਿੰਗ ਹੈਗੀ ਉਸ ਨੂੰ ਮੈਕਸਮਾਈਜ਼ ਕਰਾਂਗੇ ਪੇਮੈਂਟ ਸਾਰੀਆਂ ਸਾਰੀਆਂ ਇਨ ਟਾਈਮ ਹੋ ਰਹੀਆਂ ਨੇ ਸੋ ਲਿਫਟਿੰਗ ਦਾ ਇਸ਼ੂ ਹੈ ਉਸ ਨੂੰ ਅਸੀਂ ਹੋਰ ਐਕਸਪੀਡਿਟ ਕਰਾਂਗੇ ਥੈਂਕ ਯੂ